ਦੁਨਿਆਵੀ ਸਕੂਲ ਦੀ ਤਲਾਸ਼ ਵਿੱਚ ਮਾਨੀਟਰ ਉਹਨੂੰ ਬਣਾਇਆ ਜਾਂਦਾ ਟੀਚਰ ਉਹਨੂੰ ਮਾਨੀਟਰ ਬਣਾਉਂਦਾ ਜਿਹੜਾ ਟੀਚਰ ਨੂੰ ਹਰ ਸਵਾਲ ਤੇ ਕਵੇ ਮੈਨੂੰ ਆਉਂਦਾ ਟੀਚਰ ਫਿਰ ਉਹਨੂੰ ਚੁੱਕ ਕੇ ਮਾਨੀਟਰ ਬਣਾਉਂਦਾ ਪਰ ਗੁਰੂ ਦੇ ਦਰੋਂ ਤੇ ਮਾਨੀਟਰ ਪ੍ਰਮਾਣ ਤੇ ਪ੍ਰਧਾਨ ਉਹ ਸਿੱਖ ਹੁੰਦਾ ਹੈ ਜਿਹੜਾ ਸਭ ਕੁਝ ਆਉਂਦਿਆਂ ਵੀ ਗੁਰੂ ਨੂੰ ਕਵੇ ਪਾਤਸ਼ਾਹ ਮੈਨੂੰ ਕੁਝ ਨਹੀਂ ਆਉਂਦਾ ਸਭ ਕੁਝ ਜਾਣਦਿਆਂ ਕਵੇ ਕਿ ਮੈਨੂੰ ਕੁਝ ਵੀ ਪਤਾ ਨਹੀਂ ਸਭ ਕੁਝ ਹੁੰਦਿਆਂ ਕਵੇ ਮੇਰਾ ਮੁਝ ਮੈਂ ਕੁਛ ਨਹੀਂ ਜੋ ਕੁਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪ ਦੇ ਤਿਆ ਲੱਗੈ ਮੇਰਾ ਉਹ ਸਿੱਖ ਪਾਸ ਇੱਥੇ ਸਿੱਖ ਨੇ ਜਪ ਤਪ ਵੀ ਕਰਨਾ ਹੈ ਜੀਵਨ ਵਿੱਚ ਸੰਜਮ ਵੀ ਰੱਖਣਾ ਹੈ ਨੀਮ ਵੀ ਨਿਮੋਣਾ ਹੈ ਸਭ ਕੁਝ ਨਿਭਾ ਕੇ ਰੋਜ਼ ਗੁਰੂ ਨੂੰ ਪਤਾ ਕੀ ਕਹਿਣਾ ਹੈ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ ਪੜੋ ਜਪ ਤਪ ਸੰਜਮ ਧਰਮ ਨਾ ਸੇਵਾ ਸਾਧਨ ਜਨਿਆ ਹਰ ਰਾਇਆ ਪਹੁ ਨਾਨਕ ਹਮ ਨੀਚ ਕਤ ਸ਼ਰਨ ਪਰੇ ਕੀ ਜਿਹੜੀ ਬਾਣੀ ਯਾਦ ਹੋਵੇ ਨਾਲ ਪੜਿਓ ਜਪ ਤਪ ਕਰਦੇ ਆ ਵੀ ਸਿੱਖ ਨੇ ਪਤਾ ਕੀ ਕਹਿਣਾ ਕਿ ਸ਼ਰਨ ਪਰੇ ਕੀ ਰੱਖੋ ਮਹਾਰਾਜ ਆਪਣੇ ਸ਼ਰਮ ਪਿਆਂ ਦੀ ਹਾਜ਼ ਰੱਖੋ ਪਾਠ ਵੀ ਕਰਨੇ ਜਤੀ ਸਦੀ ਰਹਿਣੇ ਜਤੀ ਸਦੀ ਦਾ ਭਾਵ ਹੈ ਆਚਰਨ ਉੱਚਾ ਰੱਖਣੇ ਸਿੱਖ ਨੇ ਆਪਣਾ ਕਰਤਰ ਉੱਚਾ ਰੱਖਣੇ ਆਚਰਨ ਵੀ ਉੱਚਾ ਹੋਵੇ ਕਰਤਰ ਵੀ ਉੱਚਾ ਹੋਵੇ ਪਾਠ ਵੀ ਪੜੇ ਜਤੀ ਸਦੀ ਚੰਗੇ ਗੁਣ ਵੀ ਹੋਵੇ ਪਰ ਗੁਰੂ ਕੋਲ ਆ ਕੇ ਮਾਣ ਨਾ ਕਰੇ ਕਿ ਮੇਰਾ ਜੀਵਨ ਬਹੁਤ ਉੱਚ ਹੈ ਸਿੱਖ ਗੁਰੂ ਕੋਲ ਆ ਕੇ ਜ਼ਰੂਰ ਰੋਜ ਬਿੰਦੇ ਹੈ کہ نہ ہو جتی ستی نہیں پڑیا پڑو نہ ہو جتی ستی ایو گل گروہ نانک سے مہرہ نے سکھائی سکھا روج گئی کہ نہ ہو جتی ستی نہیں پڑیا مورک مگدہ ہاں پرن وطنانک تن کی شرنا جنتوں نہ ہی بسریا ਅਜ ਭਾਈ ਲੈਣਾ ਸਬ ਪਹਿਲੇ ਦਿਨੇ ਕਹਿੰਦੇ ਮਹਾਰਾਜ ਭੇਟਾ ਮੈਂ ਰੱਖ ਦਿੱਤੀ ਹੈ ਭਾਵ ਤੁਸੀਂ ਸਮਝਾ ਦਿਓ ਮਰ ਭਾਵ ਨਹੀਂ ਮੈਨੂੰ ਹਜ਼ੂਰ ਕਹਿੰਦੇ ਭਾਵ ਦਾ ਪਤਾ ਹੈ ਕਹਿੰਦੇ ਮਹਾਰਾਜ ਭਾਵ ਤੁਸੀਂ ਸਮਝਾ ਦਿਓ ਪਾਦਸ਼ਾਹ ਨੇ ਕਿਹਾ ਲੂਣ ਦਾ ਡੜਾ ਲਿਆ ਕੇ ਭੇਂਟ ਕੀਤਾ ਹੈ ਲੈਣਿਆ ਇਹ ਲੂਣ ਦਾ ਇੱਟਾ ਵੱਡਾ ਡੜਾ ਗੁਰੂ ਚਰਨਾਂ ਵਿੱਚੋਂ ਲਿਆ ਕੇ ਭੇਂਟ ਕੀਤਾ ਹੈ ਇਹਦਾ ਭਾਵ ਸਮਝੀ ਨਮਕ ਵਰਤਿਆ ਜਾਂਦਾ ਲੰਗਰ ਵਿੱਚ ਦਾਲ ਭੋਜਨ ਪ੍ਰਸ਼ਾਦਾ ਸਬਜ਼ੀ ਬਣਾਉਣ ਲੱਗਿਆਂ ਅੱਛਾ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਦਾਲ ਸਬਜ਼ੀ ਬਣੀ ਹੋਵੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਦੀ ਹੋਂਦ ਨਜ਼ਰ ਆਉਂਦੀ ਹੈ ਦਾਲ ਵਿੱਚ ਮਿਰਚ ਪਾਓ ਕਈ ਵਾਰ ਮਿਰਚਾਂ ਦੇ ਬੀਜ ਵੀ ਵਿੱਚ ਰਹਿੰਦੇ ਨੇ ਦਾਲ ਵਿੱਚ ਤੁਸੀਂ ਟਮਾਟਰ ਪਾਓ ਵੀ ਦਿਸਦਾ ਦਾਲ ਸਬਜ਼ੀ ਬਣਾਉਣ ਲੱਗਿਆਂ ਪਿਆਜ਼ ਪਾਓ ਉਹਦੀ ਵੀ ਹੋਂਦ ਰਹਿ ਜਾਂਦੀ ਹੈ ਔਰ ਇੱਕ ਚੀਜ਼ ਦੀ ਹੋਂਦ ਖਤਮ ਹੋ ਜਾਂਦੀ ਉਹਨੂੰ ਕਹਿੰਦੇ ਨੇ ਨਮਕ ਲੂਣ ਤੁਸੀਂ ਦਾਲ ਸਬਜ਼ੀ ਵਿੱਚ ਪਾਉਂਦੇ ਸਿਰਫ ਸਵਾਦ ਮਹਿਸੂਸ ਹੁੰਦਾ ਸੱਜਣੋ ਨਮਕ ਨੂੰ ਲੱਭ ਕੇ ਨਹੀਂ ਵਿਚੋ ਲਪਿਆ ਜਾ ਸਕਦਾ ਨਮਕ ਦੀ ਹੋਂਦ ਦਾਲ ਸਬਜ਼ੀ ਵਿੱਚ ਖਤਮ ਹੋ ਜਾਂਦੀ ਹੈ ਸਿਰਫ ਉਹਦੇ ਵਿੱਚ ਸਵਾਦ ਆਉਂਦਾ ਔਰ ਨਮਕ ਤੋਂ ਬਿਨਾਂ ਭੋਜਨ ਬਣਦਾ ਹੀ ਨਹੀਂ ਸਵਾਦਕਦੇ ਭਾਈ ਗੁਰਦਾਸ ਸਾਹਿਬ ਲਿਖਦੇ ਜੈਸੇ ਤ੍ਰਿਤ ਲੂਣ ਬਿਨਾਂ ਭੋਜਨ ਸਮਾਨ ਹੈ ਕਹਿੰਦੇ ਭਾਈ ਨਮਕ ਤੋਂ ਬਿਗੈਰ ਭੋਜਨ ਸਵਾਦ ਨਹੀਂ ਬਣਦਾ ਪਰ ਨਮਕ ਦੀ ਹੋਂਦ ਨਹੀਂ ਤੁਹਾਨੂੰ ਲੱਭੇਗੀ ਦਾਲ ਸਬਜ਼ੀ ਵਿੱਚ ਕੋਈ ਬੰਦਾ ਮਿਰਚ ਦਾ ਬੀਜ ਲੱਭ ਕੇ ਦਿਖਾ ਸਕਦਾ ਹੈ ਵਿਆਹ ਰਹਿ ਗਿਆ ਜੀ ਵਿੱਚ ਕੋਈ ਬੰਦਾ ਦਾਲ ਸਬਜ਼ੀ ਵਿੱਚੋਂ ਪਿਆਜ਼ ਦਾ ਕੋਈ ਟੁਕੜਾ ਲੱਭ ਕੇ ਵਿਖਾ ਸਕਦਾ ਹੈ ਅਦਰਕ ਟਮਾਟਰ ਕੋਈ ਚੀਜ਼ਾਂ ਜਿੰਨੀਆਂ ਪਈਆਂ ਲੱਭ ਜਾਂਦੀਆਂ ਨੇ ਪਰ ਨਮਕ ਨਹੀਂ ਤੁਹਾਨੂੰ ਲੱਭੇਗਾ ਨਮਕ ਦਾ ਸਿਰਫ ਸਵਾਦ ਆਉਂਦਾ ਹੈ ਨਮਕ ਦੀ ਹੋਂਦ ਮੁੱਕ ਜਾਂਦੀ ਹੈ ਨਮਕ ਦੀ ਹੋਂਦ ਮੁੱਕਣ ਤੋਂ ਬਾਅਦ ਉਸ ਗ਼ਣ ਦਾ ਨਮਕ ਦਾ ਭੋਜਨ ਤੇ ਦਾਲ ਸਬਜ਼ੀ ਭਾਜੀ ਵਿੱਚ ਸਵਾਦ ਪੈਦਾ ਹੋਇਆ ਹਜ਼ੂਰ ਨੇ ਕੋ ਗੱਲ ਕਹੀ ਲੈਣਿਆ ਨਮਕ ਭੇਂਟ ਦਿੱਤਾ ਤੂੰ ਡਲਾ ਲਿਆ ਕੇ ਇਹਦਾ ਭਾਵ ਸਮਝ ਲਈ ਜੀਵਨ ਵਿੱਚ ਜਿੱਦਣ ਸਿੱਖ ਗੁਰੂ ਕੋਲ ਸੇਵਾ ਕਰਦੇ ਆ ਆਪਣੀ ਹੋਂਦ ਮਿਟਾ ਦੇ ਉਦੋਂ ਉਹਦੇ ਜੀਵਨ ਵਿੱਚ ਸ਼ਬਦ ਦਾ ਸਵਾਦ ਪੈਦਾ ਹੋਣ ਲੱਗ ਪੈਂਦਾ ਜਿੰਨੀ ਦੇਰ ਹੋਂਦ ਵਰਕਰਾਰ ਹੈ ਉੰਨੀ ਦੇਰ ਸ਼ਬਦ ਦਾ ਗੁਰੂ ਦੀ ਸਿੱਖੀ ਦਾ ਰਸ ਨਹੀਂ ਪੈਦਾ ਹੋਏਗਾ ਜੇ ਤੂੰ ਕੋਈ ਚਾਹੁੰਨਾ ਤੇਰੇ ਜੀਵਨ ਵਿੱਚ ਸ਼ਬਦ ਦਾ ਸਿੱਖੀ ਦਾ ਰਸ ਪੈਦਾ ਹੋਵੇ ਫਿਰ ਆਪਣੀ ਹੋਂਦ ਮਟਾਉਣੀ ਪੈਣੀ ਹੈ ਸੇਵਾ ਕਰਕੇ ਆਪਣੀ ਹੋਂਦ ਮਟਾਉਣੀ ਪੈਂਦੀ ਕਿ ਮੈਂ ਨਹੀਂ ਕੁਝ ਵੀ ਕਰਦਾ ਜੇ ਚਿੱਤ ਵਿੱਚ ਹੋਂਦ ਰਹਿ ਜਾਏ ਕਿ ਮੈਂ ਕੀਤਾ ਜੀ ਆ ਸਾਰਾ ਕੰਮ ਮੈਂ ਕੀਤਾ ਔਰ ਫਿਰ ਇੱਕ ਚੀਜ਼ ਹੋ ਮੈਂ ਹੋਰ ਅੰਦਰ ਹੋਣ ਲੱਗ ਪੈਂਦੀ ਬੰਦਾ ਇਹ ਕਹਿੰਦਾ ਮੇਰੇ ਤੋਂ ਕੋਈ ਨੁਕਸ ਕੱਢ ਕੇ ਦਿਖਾਓ ਮੇਰੇ ਵੱਲ ਕੋਈ ਉਂਗਲ ਕਰਕੇ ਵਿਖਾਵੇ ਮੇਰੇ 'ਚ ਕੋਈ ਕਮੀ ਘਟਕੇ ਵਿਖਾਵੇ ਸੱਜਣੋ ਫਿਰ ਹਉਮੈ ਪੈਦਾ ਹੋ ਜਾਂਦੀ ਇਹ ਸੱਚ ਹੈ ਜਿੰਨੀ ਦੇਰ ਗੁਰੂ ਦਾ ਮੇਰ ਭਰਿਆ ਹੱਥ ਸਿੱਖਦੇ ਸੀਸ ਤੇ ਹੈ ਉੰਨੀ ਦੇਰ ਬੱਕੇ ਕੋਈ ਉਹਦੇ ਵੱਲ ਉਂਗਲ ਨਹੀਂ ਕਰ ਸਕਦਾ ਜਿੱਦਣ ਗੁਰੂ ਸਿਰ ਤੋਂ ਹੱਥ ਝੁਕ ਲੈ ਸਾਰੀਆਂ ਉਂਗਲਾਂ ਬੰਦੇ ਵੱਲ ਹੋ ਜਾਂਦੀਆਂ ਇਸ ਲਈ ਚਿੱਤ ਵਿੱਚੋਂ ਮਹਾਨ ਅਹੰਕਾਰ ਮਿਟ ਜਾਏ ਪਾਤਸ਼ਾਹ ਨੇ ਕਹਿ ਲੈਣਿਆ ਨਮਕ ਦੀ ਤਰ੍ਹਾਂ ਹੋਂਦ ਮਟਾ ਦੇ ਜਿਵੇਂ ਹੋਂਦ ਮਿਟ ਗਈ ਤੇ ਨਮਕ ਦਾ ਸਵਾਦ ਥਾਲੀ ਸਬਜ਼ੀ ਚ ਆਉਂਦਾ ਏ ਇਦਾਂ ਜਿੱਦਣ ਤੋਂ ਆਪਣੇ ਮਨ ਦੀ ਹੋਂਦ ਮਟਾ ਦਿੱਤੀ ਉਦੋਂ ਗੁਰੂ ਦੀ ਸਿੱਖੀ ਤੇ ਗੁਰੂ ਦੇ ਸ਼ਬਦ ਦਾ ਰਸ ਤੇਰੇ ਜੀਵਨ ਚ ਭਰ ਜਾਂਦਾ ਦੂਜੀ ਗੱਲ ਪਾਤਸ਼ਾਹ ਨੇ ਕਹੀ ਕਹਿੰਦੇ ਡੱਬ ਦੀ ਬਣੀ ਚਟਾਈ ਭਾਵ ਸਫ ਲੈ ਕੇ ਆਇਆ ਤੈਨੂੰ ਪਤਾ ਏ ਇਸ ਡੱਬ ਨੂੰ ਵੱਢਣ ਤੋਂ ਬਾਅਦ ਪਹਿਲਾਂ ਸੁਕਾਇਆ ਜਾਂਦਾ ਏ ਫਿਰ ਪੈਰਾਂ ਥੱਲੇ ਲਤਾੜਿਆ ਜਾਂਦਾ ਜਦੋਂ ਉਹਦੀ ਅਕੜ ਮੁੱਕ ਜਾਏ ਪਾਣੀ ਵਿੱਚ ਭੋਂਕੇ ਫਿਰ ਦਬਦੀਆਂ ਸਫਾਂ ਬਣਦੀਆਂ ਨੇ ਉਹ ਸਫ ਫਿਰ ਸੰਗਤ ਵਿੱਚ ਬਿਸ਼ੀ ਹੋਈ ਮਾਨ ਪਾਉਂਦੀ ਹੈ ਇਤਾਂ ਲੈਣਿਆ ਆਪਣੇ ਅੰਦਰ ਦੀ ਹੋਂਦ ਅਕੜ ਅਹੰਕਾਰ ਹੋਂ ਮੇ ਜਿੱਦਣ ਮਿਟ ਗਈ ਉਦਣ ਤੂੰ ਗੁਰੂ ਦੇ ਦਰ ਉੱਤੇ ਇਸ ਧਰਮਸ਼ਾਲਾ ਵਿੱਚ ਮਾਨ ਪਾਏਂ ਬਾਦਸ਼ਾਹ ਨੇ ਉਪਦੇਸ਼ ਸਮਝਾਇਆ ਹਜ਼ੂਰ ਕਹਿੰਦੇ ਸਦਮ ਦੀ ਚਟਾਈ ਦਾ ਭਾਵ ਹੈ حضور نے پمتی پڑھ کے سنائی اپنی ہون مٹا دیں ہی لینے ادھن پروان ہو جائیں گے پاتشاہ نے کہا فریدہ تھیو پواہین دب پڑھو فریدہ تھیو پواہین دب جے سائیں لوڑے سب ایک شجے بیاں لطاڑی ہے تا سائیں دے درواری ਜੇ ਤੂੰ ਆਪਣੇ ਆਪ ਨੂੰ ਲਤਾੜਨ ਲਈ ਭਾਗ ਆਪਣਾ ਮਾਣ ਛੱਡਣ ਲਈ ਤਿਆਰ ਹੈ ਫਿਰ ਗੁਰੂ ਨਾਨਕ ਦੇ ਘਰ ਪਰਵਾਣੂ ਹੋ ਜਾਣਾ ਸਾ ਸੰਗਤ ਮਾਣ ਕਿਸੇ ਬਿਲਕੁਲ ਆਪਣੀ ਹੋਣ ਦਬਟਾ ਦੇਣੀ ਜਿਹਨੂੰ ਸ੍ਰੀ ਗੁਰੂ ਅਰਜਨ ਦੇਹ ਮਹਾਰਾਜ ਕਹਿੰਦੇ ਨੇ ਜੇ ਤੂੰ ਗੁਰੂ ਦੇ ਧਰ ਵਿੱਚ ਰਹਿਣਾ ਚਾਹੁੰਦਾ ਹੈ ਫਿਰ ਇਹਨਾਂ ਸ਼ਰਤਾਂ ਵਿੱਚੋਂ ਗੁਜ਼ਰਨਾ ਪੈਣਾ ਦੇਖੋ ਸਾ ਸੰਗਤ ਗੁਰਦੁਆਰਾ ਗੁਰੂ ਦਾ ਘਰ ਨਹੀਂ ਹੈ ਉਹ ਸਿਰਫ ਗੁਰੂ ਦਾ ਦਰ ਹੈ ਗੁਰਦੁਆਰੇ ਨਹੀਂ ਲੰਘ ਕੇ ਗੁਰੂ ਤੱਕ ਪੰਚੀ ਦੇ ਗੁਰਦੁਆਰੇ ਦੇ ਅਰਥ ਭਾਈ ਕਾਨ ਸਿੰਘ ਨਾਭਾ ਨੇ ਕੀਤੇ ਗੁਰੂ ਦਾ ਦਰ ਦਰ ਮੀਨੇਂ ਦਰਵਾਜਾ ਦਰਵਾਜੇ ਵਿੱਚੋਂ ਲੰਘ ਕੇ ਘਰ ਵਿੱਚ ਪ੍ਰਵੇਸ਼ ਕਰੀ ਦੇ ਜਦੋਂ ਕਿਸੇ ਨੇ ਸਹੀ ਤਰੀਕੇ ਨਾਲ ਕਿਸੇ ਦੇ ਘਰ ਵਿੱਚ ਜਾਣਾ ਹੋਵੇ ਉਹ ਦਰਵਾਜੇ ਰਾਹੀਂ ਆਉਂਦੇ ਫਿਰ ਦਰਵਾਜੇ ਤੇ ਖਲੋਤਿਆਂ ਮਾਲਕ ਦੀ ਮਰਜ਼ੀ ਹੈ ਉਹ ਤੁਹਾਨੂੰ ਘਰ ਵਿੱਚ ਐਂਟਰੀ ਦੇਵੇ ਜਾਂ ਨਾ ਦੇਵੇ ਤੁਸੀਂ ਸਿਆਣੇ ਸੱਜਣ ਬੈਠੇ ਹੋ ਘਰ ਵਿੱਚ ਉਸ ਬੰਦੇ ਨੂੰ ਬਾੜੀ ਦੇ ਜਿਹਦੇ ਵਿੱਚ ਦੋ ਚੀਜ਼ਾਂ ਨਜ਼ਰ ਆਉਣ ਇੱਕ ਵਿਸ਼ਵਾਸ ਤੇ ਦੂਜਾ ਪ੍ਰੇਮ ਜੇ ਕਿਸੇ ਨਾਲ ਪ੍ਰੇਮ ਪਿਆਰ ਹੈ ਉਹਨੂੰ ਘਰ ਵਿੱਚ ਲਿਆਈ ਦੇ ਤੇ ਸੱਜਣੋ ਪ੍ਰੇਮ ਵੀ ਉਹਦੇ ਨਾਲ ਬਣਦਾ ਜਿਹਦੇ ਤੇ ਵਿਸ਼ਵਾਸ ਹੋਵੇ ਜਿਸ ਬੰਦੇ ਤੇ ਵਿਸ਼ਵਾਸ ਨਾ ਹੋਵੇ ਉਹਨੂੰ ਕਦੇ ਵੀ ਤੁਸੀਂ ਘਰ ਵਿੱਚ ਨਹੀਂ ਬਾੜਦੇ ਕਦੇ ਕੋਈ ਮੰਗਤੇ ਨੂੰ ਕਹਿੰਦੇ ਆਓ ਅੰਦਰ ਬੈਠੋ ਜੀ ਰਾਂਗ ਰੂਮ ਚ ਬੈਠ ਕੇ ਰੋਟੀ ਖਲਾਉਨੇ ਨਹੀਂ ਮੰਗਤਿਆਂ ਨੂੰ ਦਰਵਾਜੇ ਤੋਂ ਖੈਰ ਪਾ ਕੇ ਲੋਕ ਮੋੜ ਦਿੰਦੇ ਨੇ ਮੰਗਤੇ ਨੂੰ ਲੋਕ ਆਪਣੇ ਗੇਟ ਦਰਵਾਜੇ ਤੋਂ ਆਟਾ ਗਾਣਾ ਪਾ ਕੇ ਮੋੜ ਦੇਣਗੇ ਮੰਗਤੇ ਨੂੰ ਘਰ ਵਿੱਚ ਨਹੀਂ ਕੋਈ ਬਿਠਾਉਂਦਾ ਜਿੰਨੀ ਦੇਰ ਸਿੱਖਾ ਤੋਂ ਪਦਾਰਥ ਮੰਗਣ ਆਉਂਦਾ ਰਹੇਗਾ ਉੰਨੀ ਦੇਰ ਗੁਰਦੁਆਰੇ ਤੋਂ ਵਾਪਸ ਮਰਜ਼ਾ ਰਹੇਗਾ ਜਦੋਂ ਤੇਰੇ ਅੰਦਰ ਪ੍ਰੇਮ ਤੇ ਵਿਸ਼ਵਾਸ ਪੈਦਾ ਹੋਇਆ ਉਸ ਦਿਨ ਗੁਰੂ ਦਰ ਤੋਂ ਚੁੱਕ ਕੇ ਤੈਨੂੰ ਆਪਣੇ ਘਰ ਵਿੱਚ ਪਰਵੇਸ਼ ਦੇਣ ਤੇ ਉਸ ਦਿਨ ਕੋਈ ਚੀਜ਼ ਸਿੱਖ ਦੇ ਅੰਦਰ ਪੈਦਾ ਹੁੰਦੀ ਵਿਸ਼ਵਾਸ ਤੇ ਪ੍ਰੇਮ ਉਹਨੂੰ ਗੁਰੂ ਆਪਣੇ ਘਰ ਵਿੱਚ ਬੁਲਾਉਂਦਾ ਹੈ ਪਾਤਸ਼ਾਹ ਨੇ ਬਾਣੀ ਅੰਦਰ ਲਿਖ ਕੇ ਦਿੱਤਾ ਜੇ ਤੂੰ ਗੁਰੂ ਦੇ ਘਰ ਵਿੱਚ ਆਉਣਾ ਚਾਹੁੰਦਾ ਹੈ ਆਹ ਸ਼ਰਤਾਂ ਨੇ ਇਹਨਾਂ ਵਿੱਚੋਂ ਗੁਜ਼ਰਨਾ ਪਏ ਮਹਾਰਾਜ ਇਹ ਸ਼ਰਤ ਹੈ ਬਚਨ ਪੜੋ ਤੁਹਾਨੂੰ ਯਾਦ ਹੈ ਜਿਹਨੂੰ ਬਾਣੀ ਯਾਦੋਂ ਨਾਲ ਪੜਿਓ ਯਾਦ ਹੋਏ ਪਹਿਲੀ ਗੱਲ ਹਜ਼ੂਰ ਕਹਿੰਦੇ ਗੁਰ ਕੇ ਰਹਿ ਸੇਵਕ ਜੋ ਰਹਿ ਗ੍ਰਹਿ ਅਰਥ ਘਰ ਜੇ ਤੂੰ ਗੁਰੂ ਦੇ ਘਰ ਵਿੱਚ ਆਉਣਾ ਚਾਹ। ਪੜੋ ਗੁਰ ਕੇ ਰਹਿ ਸੇਵਕ ਜੋ ਰਹਿ ਗੁਰ ਕੀ ਆਗਿਆ ਮਨ ਮੈਂ ਸਹਿ ਕਹਿੰਦੇ ਕੱਲਾ ਸੁਣ ਕੇ ਨਾ ਚੱਲ ਜੇ ਸਹਿਣਾ ਸਿੱਖ ਬੁੱਧੀ ਵਰਤਨ 20 20 ਸਾਲ ਸੁਣਦੇ ਹੀ ਹੋ ਗਏ ਬੰਦੇ ਅੰਮ੍ਰਿਤਧਾਰੀ ਹੋਏ ਨਹੀਂ ਸਕਦੇ। 20 20 ਸਾਲ ਗੁਰਦਵਾਰੇ ਆਉਂਦੇ ਹੋ ਗਏ ਮਾਫ ਕਰਿਓ ਜਿਹੜੀ ਚੀਜ਼ ਗੁਰੂ ਨੇ ਛੱਡਣ ਨੂੰ ਕਹੀ ਛੱਡੀ ਨਹੀਂ ਸਕੇ ਇਹਦਾ ਮਤਲਬ ਸੁਣਿਆ ਹੀ ਆ ਕੱਲਾ ਕਮਾਇਆ ਨਹੀਂ ਹਜ਼ੂਰ ਕਹਿੰਦੇ ਪਹਿਲੀ ਸ਼ਰਤ ਗੁਰ ਕੇਂਦਰ ਸੇਵਕ ਜੋਰ ਹੈ ਪੜੋ ਗੁਰ ਕੀ ਆਗਿਆ ਮਨ ਮੈਂ ਸਹਿ ਦੂਜੀ ਸ਼ਰਤ ਆਪਸ ਕੋ ਕਰ ਕਸ਼ ਨਾ ਜਨਾਵੇ ਭਾਈ ਤੂੰ ਆਪਣਾ ਜਣਾਉਣਾ ਬੰਦ ਕਰ ਦੇ ਕਿ ਮੈਂ ਸੇਵਾ ਕੀਤੀ ਮੈਂ ਉੱਥੇ ਗਿਆ ਕਈ ਵਾਰ ਤਾਂ ਸਾਡਾ ਮਾਫ ਕਰਿਓ ਧਿਆਨ ਇਸੇ ਦਲਤ ਰਹਿੰਦੇ ਮੈਂ ਅਰਦਾਸ ਵਿੱਚ ਮੇਰਾ ਨਾਮ ਕਦੋਂ ਬੋਲਣਾ ਆ ਹੁਣ ਅਰਦਾਸ ਵਿੱਚ ਗੁਰਦੁਆਰਿਆਂ ਵਿੱਚ ਨਾਮ ਬੋਲਣੇ ਥੋੜੇ ਘੱਟ ਹੋਏ ਨੇ ਨਹੀਂ ਤਾਂ ਉੱਡੀ ਲੰਬੀ ਅਰਦਾਸ ਨਹੀਂ ਹੁੰਦੀ ਜਿੱਡੀ ਲੰਬੀ ਲਿਸਟ ਫੜਾਈ ਹੁੰਦੀ ਹੈ ਗ੍ਰੰਥੀ ਨੂੰ ਕਿਆ ਵੀ ਨਾਮ ਬੋਲ ਦਿਓ ਆ ਵੀ ਨਾਮ ਬੋਲ ਦਿਓ ਉਹ ਵਿਚਾਰਾ ਖੀਰ ਉੱਤੇ ਇਸੇ ਤੋਂ ਡਰ ਚ ਰਹਿਣਾ ਕਿ ਕਿਸੇ ਦਾ ਨਾਮ ਰਹਿ ਨਾ ਜਾਵੇ ਸਾ ਸੰਗਤ ਜਿਸ ਗੁਰੂ ਅਗੇ ਅਰਦਾਸ ਕਰ ਰਹੇ ਹੋ ਸੰਗਤੀ ਰੂਪ ਵਿੱਚ ਅਰਦਾਸ ਕੀਤੀ ਜਾਵੇ ਹਾਂ ਜੇ ਕਿਸੇ ਦਾ ਕੋਈ ਵਿਸ਼ੇਸ਼ ਤਾਰਜ ਹੈ ਉਹਦੀ ਅਰਦਾਸ ਗ੍ਰੰਥੀ ਜ਼ਰੂਰ ਗੁਰੂ ਨੂੰ ਕਰਦਾ ਪਰ ਸਾਧ ਸੰਗਤ ਉੰਜ ਤੋਂਡੇ ਅੰਦਰ ਵਿਸ਼ਵਾਸ ਚਾਹੀਦਾ ਜੇ ਨਾਮ ਨਾ ਵੀ ਬੋਲਿਆ ਜਾਵੇ ਜਿਸ ਗੁਰੂ ਨੂੰ ਸੱਚ ਜਾਣ ਕੇ ਸੇਵਾ ਕੀਤੀ ਹੈ ਉਹ ਗੁਰੂ ਬਿਨ ਬੋਲਿਆ ਸਭ ਕੁਝ ਜਾਣਦਾ ਤੇ ਸਰਬ ਕੀਚਰ ਦਾ ਸੀ ਜੇ ਕਿਸੇ ਦਾ ਨਾਮ ਰਹਿ ਜਾਏ ਤਾਂ ਇਹ ਨਹੀਂ ਚਿਤ ਵਿੱਚ ਰਹਿਣਾ ਕਿ ਮੇਰਾ ਨਾਮ ਨਹੀਂ ਬੋਲਿਆ ਤੋਡਾ ਨਾਮ ਗੁਰੂ ਦੇ ਰਜਿਸਟਰ ਚ ਲਿਖਿਆ ਗਿਆ 500 ਬੰਦੇ ਵਿੱਚ ਬੋਲਿਆ ਨਾਮ ਹੋ ਸਕਦਾ ਗੁਰੂ ਦੇ ਖੱਤੇ ਵਿੱਚ ਨਾ ਲਿਖਿਆ ਜਾਵੇ ਤੇ ਜੇ ਨਾਮ ਬੋਲਿਆ ਜਾਵੇ ਤੇ ਵੀ ਹੋ ਸਕਦਾ ਗੁਰੂ ਨੇ ਲਿਖ ਲਿਆ ਹੋਵੇ ਬਿਨ ਬੋਲਿਆ ਸਭ ਕੁਝ ਜਾਣਦਾ ਕਿਸ ਸੱਤੇ ਕੀਚੇ ਅਰਦਾਸ ਇਹਨੂੰ ਹਜ਼ੂਰ ਕਹਿੰਦੇ ਆਪਸ ਕੋ ਕਰ ਕਸ਼ ਨਾ ਜਨਾਂ ਪੜੋ ਹਰ ਹਰ ਨਾਮ ਰਤੇ ਸਦ ਧਿਆਵੇ ਚੌਥੀ ਸ਼ਰਧ ਮਨ ਵਿੱਚ ਸਤਿਗੁਰ ਕੈ ਪਾਸ ਤਿਸ ਸੇਵਕ ਕੇ ਕਾਰਜ ਰਾਸ ਪੰਜਵੀਂ ਸ਼ਰਧ ਸੇਵਾ ਕਰਤ ਹੋਏ ਨਹਿ ਕਮ ਨਹਿ ਕਮ ਵਿੱਚ ਕੋਈ ਕਾਮਨਾ ਨਾ ਹੋਵੇ ਚਿਤ ਵਿੱਚ ਸੇਵਾ ਕੀਤੀ ਹੋਵੇ ਬਦਲੇ ਚ ਮੰਗੇ ਨਾ ਕੁਝ ਕਿ ਮੈਨੂੰ ਆ ਚਾਹੀਦਾ ਸਾ ਸੰਗਤ ਆਪਣੇ ਮਨ 'ਚ ਝਾਤ ਮਾਰਿਓ ਜੇ ਬੰਦਾ ਕੰਮ ਵਾਸਤੇ ਕਿਸੇ ਨੂੰ ਯਾਦ ਕਰੇ ਇੱਕ ਵਾਰ ਦੋ ਵਾਰ ਚਾਰ ਵਾਰ ਉਹਨੂੰ ਪੰਜਵੀਂ ਵਾਰ ਪਤਾ ਲੱਗ ਜਾਂਦਾ ਵੀ ਬੰਦਾ ਕੰਮ ਕਰਕੇ ਯਾਦ ਕਰਦਾ ਉਂਝ ਨਹੀਂ ਸਾਨੂੰ ਬੁਲਾਉਂਦਾ ਜਦ ਇਹਨੂੰ ਕੰਮ ਹੁੰਦਾ ਉਦੋਂ ਇਹ ਫੋਨ ਕਰੇਗਾ ਜਦੋਂ ਕੰਮ ਨਹੀਂ ਉਦੋਂ ਨਹੀਂ ਫੋਨ ਕਰਦਾ ਫਿਰ ਉਹਨੂੰ ਲੋਕੀ ਸੁਆਰਥਪੈਣੇ ਨੇ ਸੁਆਰਥੀ ਬੰਦਾ ਹੈ ਜੇ ਕੰਮ ਹੋਵੇ ਬੁਲਾਉਣ ਲੱਗ ਪੈਂਦਾ ਉੰਜ ਕਦੇ ਖਬਰਸਾਰ ਨਹੀਂ ਲੈਣੀ ਇਹਨੂੰ ਮਹਾਰਜ ਕਹਿੰਦੇ ਤੂੰ ਕੰਮ ਕਰਕੇ ਸਿਮਰ ਰਹਿਂ ਤੈਰਾ ਗੁਰੂ ਨਾਲ ਪ੍ਰੇਮ ਨਹੀਂ ਪੈਦਾ ਹੋਏਗਾ ਜੇ ਤੂੰ ਚਾਹਨੇ ਨਾਮ ਦਾ ਧਨ ਇਕੱਠਾ ਹੋ ਜਾਏ ਬਿਨਾਂ ਕੰਮ ਤੋਂ ਵੀ ਗੁਰੂ ਨੂੰ ਯਾਦ ਕਰ ਸੱਜਣਾ ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਜਾਪ ਕਰੇ ਬਦਲੇ ਵਿੱਚ ਮੰਗੇ ਕੁਝ ਵੀ ਨਾ ਗੁਰੂ ਨਾਲ ਪ੍ਰੇਮ ਪੈਦਾ ਹੋ ਜਾਏ ਜੇ ਤੂੰ ਪਦਾਰਥ ਮੰਗ ਰਿਆ ਫਿਰ ਪ੍ਰੇਮ ਨਹੀਂ ਉਹਨੂੰ ਫਿਰ ਲੱਭ ਜਾਂ ਲਾਲਚ ਕੇ ਹੈ ਬਾਦਸ਼ਾਹ ਫਰੀਦਾ ਜਾਨ ਲੱਭ ਤਾਂ ਨੇਹੋ ਕਿਆ ਲੱਭ ਤਾਂ ਕੋੜਾ ਨੇ ਕਿਚਰ ਝੱਤ ਲੰਗਾਈਆ ਛੱਪੜ ਟੁੱਟੇ ਨੇ ਕਹਿੰਦੇ ਛੱਪੜੇ ਥੱਲੇ ਖਲੋਜੋ ਮੀਹ ਵਿੱਚ ਕਿੰਨੀ ਕਦਰ ਤੁਸੀਂ ਖੜੇ ਰਹੋਗੇ ਉਹਨੇ ਚੋ ਜਾਣ ਏਦਾਂ ਲਾਲਚ ਕਰਕੇ ਰੱਖਿਆ ਹੋਇਆ ਰਿਸ਼ਤਾ ਬੁੱਤੀ دیر ਨਹੀਂ ਨੇ ਇਸ ਲਈ ਕਦੇ ਤੂੰ ਬਾਠ ਕਰਕੇ ਕੁਝ ਵੀ ਨਾ ਮੰਗ ਗੁਰੂ ਕੋਲੋਂ ਪ੍ਰੇਮ ਮੰਗ ਕਦੇ ਤੂੰ ਰੋਜ਼ ਸਵੇਰੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਜਪ ਤੇ ਬਦਲੇ ਚ ਕੋਈ ਅਰਦਾਸ ਨਾ ਹੋਵੇ ਕਦੇ ਤੂੰ ਆਪੇ ਸੇਵਾ ਕਰੇਂ ਤੇ ਬਦਲੇ ਵਿੱਚ ਕੋਈ ਮੰਗ ਨਾ ਹੋਵੇ ਫਿਰ ਗੁਰੂ ਨਾਲ ਪ੍ਰੇਮ ਪੈਦਾ ਹੋਵੇ ਇਹਨੂੰ ਮਹਾਰਾਜ ਕਹਿੰਦੇ ਸੇਵਾ ਕਰਤ ਹੋਏ ਨੇ ਕੰਮ ਪੜੋ ਸੇਵਾ ਕਰਤ ਹੋਏ ਨੇ ਤਿਸ ਕੋ ਹੋਤ ਪ੍ਰਾਪਤ ਸੁਆਮੀ ਭਾਈ ਉਹ ਫਿਰ ਗੁਰੂ ਦੇ ਘਰ ਵਿੱਚ ਪਰਮਾਨ ਹੋ ਜਾਏਗਾ ਸੇਵਾ ਕਰਕੇ ਮੰਗੀ ਨਾ ਕੁਝ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਭਾਈ ਲੈਣਾ ਸਭ ਆ ਗਏ ਹਜ਼ੂਰ ਨੇ ਬਚਨ ਲੈਣਿਆ ਜਿੱਦਣ ਬੁੱਝ ਲੈਣ ਦੋਦਣ ਪਰਬਾਨ ਹੋ ਜੈਗੇ ਸੇਵਾ ਕਰਕੇ ਕੋਈ ਮੰਗਣਾ ਹੋਵੇ ਤੇ ਸਜਣੋ ਮੋਹਰੇ ਆਪਣੀ ਹੋਣਤ ਨਾ ਕੋਈ ਹੋਵੇ ਕਿ ਮੈਨੂੰ ਪਤਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਦਿਨ ਪਿਆਰ ਵਿੱਚ ਆ ਕੇ ਕਿਹਨੇ ਲੈਣਿਆ ਆ ਚਾਦਰਾਂ ਧੋਣ ਵਾਲੀਆਂ ਸੀ ਧਰਮਸ਼ਾਲ ਦੀਆਂ ਧੋਲਿਆਣੀਆਂ ਸੀ ਕਹਿੰਦੇ ਮਹਾਰਾਜ ਸਤਿਵਚਨ ਭਾਈ ਸੰਤੋਖ ਸਿੰਘ ਲਿਖਦੇ ਉਹ ਚਾਦਰਾਂ ਚੁੱਕ ਕੇ ਰਾਵੀ ਦੇ ਘਾਟ ਤੇ ਧੋਣ ਚਲੇ ਗਏ ਭਾਈ ਲੈਣਾ ਸਾਹਿਬ ਤਾਨੂ ਗੁਰੂ ਅੰਗਸਾ ਭਾਈ ਲੈਣਾ ਜੀ ਚਾਦਰਾਂ ਧੋਣ ਚਲੇ ਗਏ ਸਵੇਰ ਜਦੋਂ ਵਾਪਸ ਆਏ ਬਾਬਾ ਬੁੱਢਾ ਸਭ ਮਿਲ ਪਏ ਸਵੇਰ ਤੋਂ ਸ਼ਾਮ ਤੱਕ ਲੈਣੇ ਨੂੰ ਵੇਖਿਆ ਨਹੀਂ ਕਿਸੇ ਨੇ ਜਦੋਂ ਬਾਬੇ ਬੁੱਢੇ ਨੇ ਵੇਖਿਆ ਮੋਹਰਿਓ ਪੁੱਛਿਆ ਲੈਣਾ ਜੀ ਸਵੇਰ ਦੇ ਨਜ਼ਰ ਨਹੀਂ ਆਏ ਕਿੱਧਰ ਗਏ ਸੋ ਕਹਿੰਦੇ ਜੀ ਮੈਂ ਚਾਦਰਾਂ ਧੋਣ ਗਿਆ ਸੀ ਅੱਜ ਵੀ ਤੁਸੀਂ ਸ੍ਰੀ ਕਰਤਾਰਪੁਰ ਸਾਹਿਬ ਜਾਓ ਜਿਹੜਾ ਰਸਤਾ ਖੁੱਲਿਆ ਰਾਵੀ ਦੇ ਕੰਨੇ ਸਥਾਨ ਬਣਿਆ ਹੈ ਔਰ ਦਰਿਆ ਦੇ ਕੰਡੇ ਬਹੁਤ ਕਿਤਰਾਂ ਤੇ 부ਜੇ ਤੁਹਾਨੂੰ ਨਜ਼ਰ ਆਉਣ ਦੇ ਕਹਿੰਦੇ ਜਦੋਂ ਭਾਈ ਲੈਣਾ ਜੀ ਤੋਂ ਪੁੱਛਿਆ ਸਵੇਰ ਦੇ ਨਜ਼ਰ ਨਹੀਂ ਆਏ ਕਿੱਧਰ ਗਏ ਸੀ ਕਹਿੰਦੇ ਚਾਦਰਾਂ ਧੋਣ ਗਏ ਸੀ ਬਾਬੇ ਬੁੱਢੇ ਨੇ ਕਿਹਾ ਇਹ ਚਾਦਰਾਂ ਤੇ ਕੱਲ ਧੋਤੀਆਂ ਨੇ ਆਪਾਂ ਲੈਣਾ ਤੂੰ ਵੀ ਤੇ ਨਾਲ ਹੀ ਸੀ ਧਰਮਸ਼ਾਲਾ ਦੀਆਂ ਚਾਦਰਾਂ ਕੱਲ ਧੋਤੀਆਂ ਸੀ ਇੱਕ ਦਿਨ ਵਿੱਚ ਧਰਮਸ਼ਾਲਾ ਦੀਆਂ ਚਾਦਰਾਂ ਕਿਤੇ ਮੈਲੀਆਂ ਹੋ ਗਈਆਂ ਕੱਲ ਹੀ ਤੋਤੀਆਂ ਸੀ ਅੱਜ ਕਿਉਂ ਧੌਣ ਤੁਰ ਗਏ ਆਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਹੁਕਮ ਸੀ ਇੰਨੇ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਆ ਗਏ ਕਹਿੰਦੇ ਬੁੱਢਾ ਜੀ ਕੀ ਗੱਲ ਹੋਈ ਕਹਿੰਦੇ ਮਹਾਰਾਜ ਲੈਣੇ ਨੂੰ ਚੰਗੇ ਕੰਮ ਲਾਇਆ ਈਓ ਚਾਦਰਾਂ ਕੱਲ ਤੋਤੀਆਂ ਸੀ ਓਈਓ ਚਾਦਰਾਂ ਤੁਸੀਂ ਅੱਜ ਧੌਣ ਤੋੜ ਦਿੱਤਾ ਉਦਾਂ ਦਾ ਲੈਣਾ ਜਿਹੜਾ ਤੋਤੀਆਂ ਹੋਈਆਂ ਚਾਦਰਾਂ ਫਿਰ ਤੋਈ ਜਾਂਦਾ ਮਹਾਰਾਜ ਕੱਲ ਹੀ ਤੋਤੀਆਂ ਸੀ ਚਾਦਰਾਂ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜੀਆਂ ਨੇ ਪੇਪਰ ਬੜਾ ਵਰੀਕ ਕਰ ਦਿੱਤਾ। ਪਾਦਸ਼ਾਹ ਬੜੇ ਗੰਭੀਰ ਹੋ ਕੇ ਬੋਲੇ ਕਹਿੰਦੇ ਲੈਣਿਆ ਜੇ ਚਾਦਰਾਂ ਕੱਲ ਧੋਤੀਆਂ ਸੀ ਬੇਟੇ ਤੂੰ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਹੁੰਦੀਆਂ। ਕਿੰਨਾ ਬਰੀਕ ਪੇਪਰ। ਪਾਦਸ਼ਾਹ ਕਹਿੰਦੇ ਜੇ ਚਾਦਰਾਂ ਕੱਲ ਧੋਤੀਆਂ ਸੀ ਲੈਣਿਆ ਦੱਸ ਦੇਣਾ ਸੀ ਕਿ ਚਾਦਰਾਂ ਧੋਤੀਆਂ ਨੇ। ਹੁਣ ਭਾਈ ਲੈਣਾ ਹੱਥ ਜੋੜ ਕੇ ਅੱਖਾਂ ਭਰ ਰੋਰਾ ਦੇ ਨਾਲ ਖਲੋਗ। ਹਜ਼ੂਰ ਕਹਿੰਦੇ ਰੋਕਿਓ ਰਿਆ। ਲੈਣਿਆ ਇੰਨਾ ਹੀ ਕਿ ਜੇ ਚਾਦਰਾਂ ਤੋਤੀਆਂ ਹੋਈਆਂ ਸੀ ਤੂੰ ਦੱਸ ਦੇਣਾ ਸੀ ਕਿ ਚਾਦਰਾਂ ਤੋਤੀਆਂ ਹੋਈਆਂ ਨੇ ਕੰਬ ਦੇ ਬੁੱਲਾ ਮੈਂ ਇੱਕੋ ਗੱਲ ਕਹੀ ਸੱਚੇ ਪਾਤਸ਼ਾਹ ਇਹ ਪੇਪਰ ਨਾ ਪਾਓ ਪਾਤਸ਼ਾਹ ਤੁਸੀਂ ਆਪ ਕਹੇ ਲੈਣਿਆ ਚਾਦਰਾਂ ਧੋਣ ਵਾਲੀਆਂ ਸੀ ਥੋਲਿਆ ਨਹੀਂ ਸੀ ਮਹਾਰਾਜ ਜਿਹੜੀਆਂ ਚਾਦਰਾਂ ਟੋੜੀ ਨਜ਼ਰ ਵਿੱਚ ਧੋਣ ਵਾਲੀਆਂ ਹੋਣ ਮੈਂ ਕਿਵੇਂ ਕਹਦਾ ਹਾਂ ਕੱਲ ਤੋਤੀਆਂ ਜਿਹੜੀਆਂ ਚਾਦਰਾਂ ਗੁਰੂ ਨਾਨਕ ਦੀ ਨਜ਼ਰ ਵਿੱਚ ਧੋਣ ਵਾਲੀਆਂ ਹੋਣ ਮੈਂ ਕਿਵੇਂ ਕਹਦਾ ਹਾਂ ਤੋਤੀਆਂ ਹੋਈਆਂ ਨੇ ਪਾਤਸ਼ਾਹ ਤੁਸੀਂ ਕਿਹਾ ਚਾਦਰਾਂ ਧੋਣ ਵਾਲੀਆਂ ਸੀ ਤੋਲਿਆ ਨਹੀਂ ਸੀ ਜਿਹੜੀਆਂ ਚਾਦਰਾਂ ਤੁਹਾਡੀ ਨਜ਼ਰ ਵਿੱਚ ਧੋਣ ਵਾਲੀਆਂ ਨੇ ਮੈਂ ਕਿਵੇਂ ਕਹਦਾ ਹਾਂ ਕਲ ਤੋਤੀਆਂ ਇਹਨੂੰ ਕਹਿੰਦੇ ਜੇ ਕੋ ਬੁੱਝੇ ਹੋਵੇ ਸਚਿਆਰ ਨਹੀਂ ਤੇ ਮਾਫ ਕਰਿਓ ਆਪਾਂ ਦੱਸਣ ਵਿੱਚ ਬਹੁਤ ਖੁਸ਼ੀ ਮਹਿਸੂਸ ਕਰਦੇ ਕਿ ਕੋਈ ਮੇਰੇ ਕੋਲੋਂ ਪੁੱਛੇ ਆ ਫਿਰ ਉਹ ਖੁਸ਼ ਹੋ ਨੇ ਬੁੱਤ ਡੇਰਿਆਂ ਵਿੱਚ ਸੇਵਕ ਇਸ ਕਰਕੇ ਫੇਲ ਹੋ ਗਏ ਜਿਨ੍ਹਾਂ ਦੇ ਚਿੱਤ ਵਿੱਚ ਇਹਦਾ ਲਾਗੇ ਵੇ ਸੰਤ ਤਾਂ ਮੇਤੋਂ ਹੀ ਪੁੱਛ ਕੇ ਕੰਮ ਕਰਦੇ ਜੀ ਜਿਹੜੇ ਫਲਾਨੇ ਸੰਤ ਨੇ ਨਾ ਉਹ ਮੇਤੋਂ ਹੀ ਪੁੱਛਦੇ ਨੇ ਮੇਰੇ ਨਾਲ ਸਲਾਹ ਕਰਦੇ ਨੇ ਉਹ ਬੰਦੇ ਫੇਲ ਹੋ ਗਏ ਇੱਥੇ ਬੁੱਝਣਾ ਪੈਂਦਾ ਹੈ ਸਾਧ ਸੰਗਤ ਜਿਹੜਾ ਆਪਣੀ ਹੋਂਦ ਮਟਾ ਜਾਏ ਉਹ ਗੁਰੂ ਵਿੱਚ ਮਿਲ ਜਾਂਦਾ ਹੈ ਧੰਨ ਸ੍ਰੀ ਗੁਰੂ ਅੰਗਦ ਦੇ ਮਹਾਰਾਜ ਆਪਣੀ ਹੋਂਦ ਮਟਾਈ ਔਰ ਗੁਰੂ ਵਿੱਚ ਇੱਕਮਿਕ ਹੋ ਗਏ ਸਾਧ ਸੰਗਤ ਜਿੱਦਣ ਪਹਿਲੇ ਦਿਨ ਗੁਰਤਾ ਗੱਦੀ ਤੇ ਬੈਠੇ ਉਦਣ ਗੁਰੂ ਨਾਨਕ ਸਾਹਿਬ ਮਹਾਰਾਜ ਪੁੱਛਦੇ ਕਹਿੰਦੇ ਲੈਣਿਆ ਅੱਜ ਸੰਗਤ ਨੂੰ ਕੋਈ ਉਪਦੇਸ਼ ਦਿਓ ਤੁਸੀਂ ਗੁਰੂ ਬਣ ਗਏ ਕਹਿੰਦੇ ਮਹਾਰਾਜ ਮੈਂ ਕਿਉਂ ਉਪਦੇਸ਼ ਦੇਆ ਹੱਥ ਜੋੜ ਕੇ ਪਾਤਸ਼ਾਹ ਨੂੰ ਕਹਿੰਦਾ ਮਹਾਰਾਜ ਮੈਂ ਕੀ ਬੋਲਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਲੈਣਿਆ ਇੰਨਾ ਹੀ ਦੱਸ ਦੇ ਕਿ 7 ਸਾਲ ਸਾਡੇ ਕੋਲ ਕਰਤਾਰਪੁਰ ਰਹਿ ਕੇ ਤੂੰ ਕੀ ਸਿੱਖਿਆ ਸੁਣਿਓ 7 ਸਾਲ ਸਾਡੇ ਕੋਲ ਰਹਿ ਕੇ ਤੂੰ ਕੀ ਸਿੱਖਿਆ ਭਾਈ ਲੈਣੇ ਨੇ ਫਿਰ ਹੱਥ ਜੋੜ ਕੇ ਸੰਗਤ ਦੇ ਵਿੱਚ ਇੱਕੋ ਗੱਲ ਕਹੀ ਸਾਧ ਸੰਗਤ ਮੈਂ 7 ਸਾਲਾਂ ਵਿੱਚ ਕੋਈ ਗੱਲ ਸਿੱਖੀ ਸਾਰੇ ਹੈਰਾਨ ਹੋ ਗਏ ਸੱਤ ਸਾਲਾਂ ਵਿੱਚ ਕੋਈ ਗੱਲ ਇੱਥੇ ਤੇ ਸਾਲ ਰਹਿ ਜਾ ਕੋਈ ਡੇਰੇ ਵਿੱਚ ਉਹ ਕਹਿੰਦਾ ਮੈਂ ਸਭ ਕੁਝ ਸਿੱਖ ਲਿਆ ਕਹਿੰਦੇ ਮੈਂ ਸੱਤ ਸਾਲਾਂ ਵਿੱਚ ਕੋਈ ਗੱਲ ਸਿੱਖੀ ਹੈ ਉਹ ਕੀ ਹੈ ਹੱਥ ਜੋੜ ਕੇ ਕਿਹਾ ਸਾਧ ਸੰਗਤ ਮੈਂ ਸੱਤ ਸਾਲਾਂ ਵਿੱਚ ਗੁਰੂ ਨਾਨਕ ਦੇ ਚਰਨਾਂ 'ਚ ਰਹਿ ਕੇ ਕੋਈ ਗੱਲ ਸਿੱਖੀ ਹੈ ਜੇ ਗੁਰੂ ਨੂੰ ਪਾਉਣਾ ਹੈ ਤੇ ਮਰ ਕੇ ਚੱਲਣਾ ਪੈਂਦਾ ਹੈ ਜਿਹੜਾ ਗੁਰੂ ਅੱਗੇ ਮਰ ਨਾ ਸਕੇ ਉਹ ਗੁਰੂ ਨੂੰ ਪਾ ਨਹੀਂ ਸਕਦਾ ਮਰਨ ਦਾ ਅਰਥ ਹੈ ਹੋਂਦ ਮਟਾਉਣੀ ਮੈਂ ਮੇਰੀ ਮਿਟ ਜਾਏ ਪਹਿਲੇ ਦਿਨ ਪਾਤਸ਼ਾਹ ਨੇ ਪਹਿਲਾ ਸ਼ਲੋਕ ਜਿਹੜਾ ਕਿਹਾ ਉਹ 62 ਬਾਟ ਸ਼ਲੋਕਾਂ ਵਿੱਚੋਂ ਪਹਿਲਾ ਸ਼ਲੋਕ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਜਿਸ ਪਿਆਰੇ ਸਿਉਨੇ ਹੋ ਤਿਸਾਂ ਕਹਿ ਮਰ ਚੱਲਿਐ ਤ੍ਰਿਗ ਜੀਵਨ ਸੰਸਾਰ ਤੱਕ ਪਛੇ ਜੀਵਣਾ ਭਾਈ ਜੇ ਗੁਰੂ ਨੂੰ ਪਾਉਣੇ ਫਿਰ ਮਰ ਕੇ ਚੱਲਣਾ ਪੈਂਦਾ ਆਪਣੀ ਅਕਲ ਗਵਾਉਣੀ ਪੈਂਦੀ ਹੈ ਇਹ ਨਹੀਂ ਕਿ ਮੈਨੂੰ ਬਹੁਤ ਅਕਲ ਤਈਉ ਮਹਾਰਾਜ ਨੇ ਦੋ ਪੌੜੀਆਂ ਨਾਲ ਦੁਹਰਾ ਕੇ ਕਿਹਾ ਸਿੱਖਾ ਰੋਜ਼ ਸਵੇਰੇ ਗੁਰੂ ਕੋਲੋਂ ਮੰਗੀ ਪਾਤਸ਼ਾਹ ਮੈਨੂੰ ਅਕਲ ਦਿਓ ਮੈਨੂੰ ਮਤ ਦਿਓ ਰੋਜ਼ ਤੁਸੀਂ ਪੜ੍ਹਦੇ ਹੋ ਦੋ ਪੌੜੀਆਂ ਨਾਲ ਦੁਹਰਾ ਕੇ ਲਿਖਿਆ ਗੁਰਾ ਪੜੋ ਇੱਕ ਦੇ ਬੁਝਾਈ ਬੁਝਾਈ ਦਾ ਅਰਥ ਅਕਲ ਸਬਨਾ ਜੀਆਂ ਕਾਇਕ ਦਾਤਾ ਸੋਨੇ ਵਿਸਰੇ ਨਾ ਜਾਈ ਇੱਕ ਵਾਰ ਸਾਰੇ ਮੰਗੀ ਆਪ ਗੁਰਾਂ ਇੱਕ ਦੇ ਬੁਝਾਈ ਸਬਨਾ ਜੀਆਂ ਕਾਇਕ ਦਾਤਾ ਸੋਨੇ ਪੜੋ ਸਬਨਾ ਜੀਆਂ ਕਾਇਕ ਦਾਤਾ ਸੋਨੇ ਸੋ ਮੈਂ ਵਿਸਰ ਨਾ ਜਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੀਆਂ ਕਾਇਕ ਦਾ ਰੱਜ ਕੇ ਸੋ ਮੈਂ ਵਿਸਰ ਨਾ